ਪ੍ਰਿਤਪਾਲ ਦੀ ਗੱਲ ਕਰੀਏ ਤਾਂ ਕਹਿੰਦੇ ਇਹਨੇ ਆਪਣੇ ਮਾਮਾ ਜੀ ਨੂੰ ਦੇਖ ਕੇ, ਬਲਵੀਰ Daudhar, ਉਹਨੂੰ ਦੇਖ ਕੇ ਪਹਿਲਵਾਨੀ ਸ਼ੁਰੂ ਕੀਤੀ ਸੀ। ਪ੍ਰਿਤਪਾਲ ਦੇ ਡੈਡੀ ਜੀ ਸ਼ਿੰਦਰਪਾਲ ਸਿੰਘ, ਉਹਨਾਂ ਦਾ ਵੀ ਪੰਜਾਬ ਪੁਲਿਸ ਦੇ ਵਿੱਚ ਵੱਡਾ ਨਾਂ, ਤਕੜੀ ਪਹਿਲਵਾਨੀ ਕੀਤੀ ਆ। ਜਗਤਪੁਰ ਜੱਟਾਂ ਪਿੰਡ ਆ ਤੇ ਇਸ ਵੇਲੇ ਫਗਵਾੜੇ ਦੇ ਵਿੱਚ ਪੱਕੇ ਤੌਰ ਤੇ ਰਿਹਾਇਸ਼ ਬਣਾ ਲਈ। ਵੱਡਾ ਭਾਈ, ਵੱਡੀ ਭੈਣ ਕੈਨੇਡਾ ਦੇ ਵਿੱਚ ਪੱਕੇ ਤੌਰ ਤੇ ਜਾ ਵਸੇ ਨੇ। ਐ ਤਕੜੀ ਪਹਿਲਵਾਨੀ ਕੀਤੀ ਆ। ਦੂਜੇ ਪਾਸੇ ਮਣੀ ਪਹਿਲਵਾਨ ਆਲਮਗੀਰ ਦੇ ਵਿਚਕਾਰ ਕੁਸ਼ਤੀ ਆ। ਐ ਕਹਿੰਦੇ ਜਿੱਥੇ ਤਕੜੇ ਮੱਲ
ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ। ਕਹਿੰਦਾ ਅੰਬਰਾਂ ਤੀਕਰ ਧਮਕ ਗੂੰਜਦੀ, ਧਕ ਧਕ ਸੀਨਾ ਧੜਕੇ, ਐ ਨਾਲ ਮਸਤ ਦੇ ਹਿੱਕਾਂ ਹੁੰਦੀਆਂ ਖੜਦੇ ਨੇ ਅੜ ਅੜ ਕੇ। ਸਾਰ ਰੁਕੇ ਲੋਕੀ ਵੇਖਦੇ, ਸੁੱਖੀਆਂ ਦਿਲਾਂ ਨੂੰ ਫੜ ਕੇ, ਬਈ ਜੋਰਾਂ ਵਾਲੇ ਜ਼ੋਰ ਪਰਖਦੇ, ਵਿੱਚ ਮੈਦਾਨੀ ਖੜ ਕੇ। ਓਏ ਬੱਲੇ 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 ਬੱਲੇ, ਨਹੀਂ ਉਹ ਰੀਸਾਂ। ਵਾਕਈ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਨੌਜਵਾਨਾਂ ਦਰਮਿਆਨ। ਆਓ ਵਾਹ ਬਈ ਵਾਹ, ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ ਹੈ।
ਸਮਾਂ ਬੀਤ ਚੁੱਕਾ, ਧੌਣ ਤੇ ਰੱਖਿਆ ਹੋਇਆ ਗੋਡਾ, ਕਹਿੰਦਾ ਜੱਟ ਹੋ ਗਿਆ। ਵਾਹ ਬਈ ਵਾਹ।
ਲਾਓ, ਇਹ ਪ੍ਰਿਤਪਾਲ ਪਹਿਲਵਾਨ ਫਗਵਾੜਾ ਜਿਹੜਾ ਮੈਦਾਨ ਦੇ ਵਿੱਚ ਕਰ ਗਿਆ।
ਜੇਤੂ ਹੋ ਗਿਆ। ਪ੍ਰਿਤਪਾਲ ਪਹਿਲਵਾਨ ਫਗਵਾੜਾ ਜੇਤੂ ਹੋ ਗਿਆ।